ਲੈ ਬਾਈ, ਝਾੜੂ ਮਾਰ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਵੱਢਣ ਲੱਗੇ ਜੀਰੀ ਜਿਹੜੀ ਆਪਣੀ ਉੱਪਰ ਵਾਲੀ ਦੀ ਛੱਬੀ। ਅੱਜ ਟਰਾਲੀ ਦਾ ਵੀ ਉਦਘਾਟਨ ਕਰੀਏ।
ਹਾਂਜੀ।
ਜੀਰੀ ਤਾਂ ਚਲੋ ਥੋੜੀ ਜਿਹੀ ਪਾਉਣੀ, ਇੱਕ ਦੋ ਹੀ ਕਿੱਲੇ ਆ, ਪਰ ਹੁਣ ਜਿਹੜੀ ਹੈਗੀ ਉਹ ਤਾਂ ਵਢਾਉਣੀ ਓ ਆ ਜੀ। ਮੈਂ ਤਾਂ ਕਿਹਾ ਤੇ ਬੈੱਡ ਖੋਲ ਦਿੰਦੇ ਆ, ਕਹਿੰਦੇ ਨਹੀਂ ਖੋਲਣਾ ਨਹੀਂ ਹੈਗਾ, ਵੀ ਇੱਕਣੀ ਪਾਉਣੀ ਆ। ਮੈਂ ਕਿਹਾ ਵਿੱਚੇ ਵਿੱਚ ਤਾਂ ਆ ਜਾਣੀ।
ਮੈਂ ਤਾਂ ਆਪ ਕਹਿੰਦਾ ਬਾਬਾ ਹੀ ਨਹੀਂ ਮੰਨਦੇ।
ਚੱਲ ਕੋਈ ਨਹੀਂ, ਵਢਾ ਕੇ ਫੇਰ ਖੋਲ ਦਾਂਗੇ ਗੰਨੇ ਦੇ ਟਾਈਮ।
ਹਾਂਜੀ, ਬਾਬਾ ਤਾਂ ਖੋਲੇ ਦੇਣਾ ਫਿਰ ਤਾਂ ਕਿਆ ਰੁਕਣਾ।
ਚਲੋ ਦੇਖਦੇ ਆ। ਕਾਲਾ ਕਹਿੰਦਾ ਵੀ ਅੱਜ ਆਉਂਦਾ, ਉਹ ਤਾਂ ਕਹਿੰਦਾ ਤਾਂ ਸਭ ਤੋਂ ਪਹਿਲਾ ਨੰਬਰ ਲਾਉਣਾ। ਮੈਂ ਕਿਹਾ ਯਾਰ ਵੀ ਥੋੜਾ ਜਿਹਾ ਲੇਟ ਆਈ, ਉਸ ਤਾਂ ਉਤਰ ਲਵੇ। ਆਪਣੇ ਤਾਂ ਫੇਰ ਵੀ ਚਲੋ ਡੋਡੀ ਘੱਟ ਆ, ਤਾਏ ਦੀ ਡੋਡੀ ਬਹੁਤ ਆ ਜਿਹੜੀ ਨਾਲ ਵੱਢਣੀ ਆ।
ਹਾਂਜੀ।
ਇਹਨੇ ਬੜਾ ਰਾੜ ਪਾਇਆ ਅੱਜ।
ਇਹ ਬਾਹਰ ਆ ਵਿਚਾਰੀ ਕੱਲੀ, ਬਾਕੀ ਅੰਦਰ ਆ।
ਚੱਲ ਬਾਕੀ ਦੇਖਦੇ ਆ ਹੁਣ ਕਿਆ ਝਾੜ ਝੂੜ ਨਿਕਲਦਾ ਛੱਬੀ ਦਾ। ਉਹਦਾ ਵੀ ਮੈਨੂੰ ਉਮੀਦ ਆ ਵੀ ਘੱਟੇ ਹੋਊਗਾ। ਉਹ ਲੱਗੀ ਵੀ ਗਈ ਤੀ, ਉਹ ਤਾਂ ਮੀਂਹ ਕਰਕੇ ਥੋੜੀ ਜਿਹੀ ਲੇਟ ਹੋ ਗਈ, ਇੱਕ ਰਸਤੇ ਕਰਕੇ ਲੇਟ ਹੋ ਗਈ ਪੰਜ ਚਾਰ ਦਿਨ, ਨਹੀਂ ਤਾਂ ਕਈ ਦਿਨ ਦੀ ਵੱਢ ਹੋ ਜਾਣੀ ਤੀ।
ਹਾਂਜੀ।
ਪਹਿਲਾਂ ਮੀਂਹ ਨੇ ਲੇਟ ਕਰਤੀ, ਫਿਰ ਰਸਤੇ ਨੇ ਲੇਟ ਕਰਤੀ, ਤਾਂ ਅੱਜ ਫਿਰ ਨੰਬਰ ਲੱਗਿਆ ਹੁਣ ਉਹਦਾ।
ਫਿਰ ਰਾਸਤਾ ਨਹੀਂ ਕੋਈ ਉਹਨੂੰ ਹਲੇ ਹੁਣ ਅੱਜ।
ਚਲੋ ਵੀਹ ਬਾਈ ਦਾ ਤਾਂ ਆਊਗਾ ਹੀ ਜਿਹੜਾ ਹੈਗਾ ਹੁਣ।
ਹਾਂਜੀ।
ਉਹ ਪਿਛਲੀ ਵਾਰੀ ਦੇਖ ਲਾ ਵੀ ਇੰਨੀ ਜਗ੍ਹਾ 'ਚ ਵੀ ਟਰਾਲਾ ਭਰ ਗਿਆ ਤਾਂ ਚੌਦਾਂ ਸੱਤ ਦਾ ਹੈ ਨਾ।
ਹਾਂਜੀ।
ਐਤਕੀ ਝਾੜ ਹੀ ਨਹੀਂ ਹੈਗਾ ਜਦ ਹੁਣ ਕਰੇ ਗਿਆ। ਜੇ ਪਟਾਸ ਦਾ ਉਹਦੇ ਗਾਣੇ ਨੇ ਬੰਦ ਕਰਕੇ ਭਰਾਉਣਾ ਟਰਾਲਾ ਤਾਂ ਜਿੰਨਾ ਮਰਜ਼ੀ ਭਰਾਈ ਜਾ। ਚਲੋ ਦੇਖਦੇ ਹੀ, ਜੋੜ ਕੇ ਖੜਾਤਾ ਹੁਣ।
ਹਾਂਜੀ।
ਚੱਲਦੇ ਆ, ਬੰਦੇ ਨੇ ਸਾਡੇ ਨੇ ਅੱਜ ਕਾਲਜ ਚਲੇ ਜਾਣਾ, ਪੇਪਰ ਹੁੰਦੇ ਆ ਇਹਦੇ।
ਹਾਂਜੀ।
ਚਲੋ ਵੜਦੇ ਆ ਜੀ ਫਿਰ, ਹੁਣ ਚੱਲੀਏ ਮੋਟਰ ਪਰ ਨੂੰ। ਲਓ ਜੀ, ਖੇਤ 'ਚ ਪਹੁੰਚੇ ਆ। ਟਾਈਮ ਹਲੇ ਨੌ ਚਾਲੀ ਦਾ ਹੋਇਆ। ਉਹਨੂੰ ਕਿਹਾ ਵੀ ਭਾਈ ਸਾਢੇ ਦਸ ਤੋਂ ਪਹਿਲਾਂ ਨਹੀਂ ਚੱਲਣੀ ਹੈਗੀ, ਉਸ ਬਹੁਤ ਜ਼ਿਆਦਾ ਏ। ਕਹਿੰਦਾ ਮੈਂ ਆ ਕੇ ਖੜ ਜਾਣਾ। ਮੈਂ ਆ ਕੇ ਖੜ ਜਾ, ਕੋਈ ਨਹੀਂ, ਪਰ ਸਾਢੇ ਦਸ ਤੋਂ ਪਹਿਲਾਂ ਨਹੀਂ ਚੱਲਣੀ। ਚਲੋ ਦੇਖਦੇ ਆ ਕਦ ਕੁ ਆਉਂਦਾ। ਉੱਥੇ ਖੜਾ ਮਸ਼ੀਨ ਲਈ। ਮੈਂ ਚੱਲ ਆ ਜਾ। ਹਜੇ ਉਸ ਬਹੁਤ ਆ, ਉਸ ਬਹੁਤ ਗਰੀਬੀ ਆ। ਸਾਢੇ ਦਸ ਤੋਂ ਸਾਢੇ ਦਸ ਤੇ ਵੀ ਮੈਨੂੰ ਐਂ ਲੱਗਦਾ ਵੀ ਸਾਢੇ ਦਸ ਵਜੇ ਵੀ ਚੱਲ ਪਵੇ ਜਿਹੜੇ ਸਭ ਉਸ। ਹੂੰ ਹੂੰ ਕੜਾ ਲਾ ਉਰੇ, ਇਹਦੀ ਚਾਬੀ ਨਹੀਂ ਹੈਗੀ ਇਹਨੇ ਥੱਲੇ ਦੱਬਣਾ। ਭੋਲੂ ਕਰ ਫੋਨ, ਫੋਨ ਕਰ ਉਹਨੂੰ। ਪਤਾ ਨਹੀਂ ਕਿੱਧਰ ਲੰਘਿਆ ਵਾ, ਲੌਕ ਲਾ ਕੇ ਗਿਆ ਵਾ। ਚੱਕ ਕੇ ਕਰੀਏ ਪਾਸੇ ਇਹਨੂੰ।
ਹੈ ਨਹੀਂ ਉਰੇ।
ਕਿੰਨੇ ਵਜੇ ਕਰਨੀ? ਚਾਹੇ ਨਾ ਹੋ।
ਉਸ ਦੇਖ ਲੈ ਲੈ ਹੈ ਫਿਰ ਮੈਂ ਤੁਹਾਡੇ ਘਰਾਂ ਤਾਰੇ ਆਉਣੇ।
ਤਾਰਿਆ ਮੇਰੇ ਕਿਹੜਾ ਤਾਰ ਤੂੰ
ਬਾ ਠੀਕ ਆ, ਅੱਜ ਵੜ ਦੋ ਤੁਹਾਡੇ ਘਰਾਂ ਤਾਰੇ ਆਉਣੇ।
ਅੱਜ ਸਾਡੇ ਮੇਰੇ ਮੰਡ ਤਾਰਿਆ ਯਾਰ, ਮੱਛ ਫੜੇ ਲੈ ਜਾ।
ਮਾਛੂ ਵਾਲੇ ਨਹੀਂ ਹੈਗਾ।
ਪੈਂਤੀ ਚਾਲੀ ਕਿਲੋਮੀਟਰ ਲੈ ਜਾ, ਲੰਘ ਜਾ।
ਐਸਐਮਐਸ ਲਾ ਕੇ ਬਰਸੀਨ ਬੀਜਣਾ ਸੌਖਾ ਏ।
ਭੋਲੂ ਨੇ ਭੋਲੂ ਨੂੰ ਤੂੰ ਵੀ ਲਵਾ ਲਾ ਸੁਪਰ ਸੀਡਰ ਵਗੈਰਾ ਬੀਜ ਦੇ,
ਭੋਲੂ ਦੀ ਚੁਆਇਸ ਆ। ਉਹਨੇ ਵੀ ਐਸਐਮਐਸ ਗੱਲ ਬਣਾਉਣੀ ਆ। ਹਾਂ, ਸੁਪਰ ਸੀਡਰ ਗੱਲ ਉਹਨੇ ਉਹੀ ਕਿਹਾ, ਮੈਂ ਕਿਹਾ ਵੀ ਕਣਕ ਬੀਜਣੀ ਆ ਤਾਂ ਆਪਣਾ ਐਸਐਮਐਸ ਲਵਾ ਕੇ ਮੌਜ ਯਾਰ।
ਨਾਲੇ ਗਿੱਲ ਨਹੀਂ ਜਾਊਗੀ।
ਹਾਂ, ਸਾਰੇ ਚਕਾਓ ਫੈਲ ਫੈਲ ਜਾਂਦੀ ਆ ਤੇਰੀ।
ਹਾਂ,
ਨਹੀਂ, ਬਰਸੀਨ ਵਾਲੇ ਨੂੰ ਤਾਂ ਲੋਟ ਆ ਯਾਰ। ਪਿਛਲੀ ਵਾਰੀ ਮੈਂ ਇੱਕ ਨਹੀਂ ਕਰਿਆ ਤਾਂ।
ਜਿਹਨੇ ਸੁਪਰ ਸੀਡਰ ਨਾਲ ਬੀਜਣੀ ਉਹ ਵੀ ਠੀਕ ਹੈ।
ਇਹਦਾ ਫੋਨ ਆ ਗਿਆ। ਹੂੰ,
ਭੋਲੂ ਹੋਣਾ।
ਅੱਜ ਨਿਖਰ ਗਿਆ ਨਾ ਇਹਨੂੰ।
ਅੱਜ ਮੌਸਮ ਸਾਫ਼ ਤਾਂ ਇੰਨੀ ਓਸ ਪਈ ਵੀ ਆ, ਤੂੰ ਪੁੱਛ ਨਾ। ਮੇਰੇ ਤਾਂ ਚੱਲ ਚੱਲ ਵੀ ਜਾਣੀ ਮਾੜੀ ਮੋਟੀ, ਉਹ ਚ ਭੋਲੂ ਦੇ ਤਾਂ ਡੋਡੀ ਆ।
ਡੋਡੀ ਦਾ ਅੰਦਰ ਹੈ।
ਮੇਰੇ ਹੈਗੀ ਆ ਥੋੜੀ ਆ, ਭੋਲੂ ਦੇ ਬਹੁਤ ਆ ਬਾਈ ਤੇ।
ਉਹ ਤਾਂ ਕਹਿੰਦਾ ਮਾੜੀ ਮੋਟੀ ਜੀ ਉਹ ਭੋਲੂ ਦੇ।
ਕਿਹਦੇ ਲੈ
ਭੋਲੂ ਆਪੇ ਕਹਿੰਦਾ ਤਾਂ ਕਹਿੰਦਾ ਇੰਨੀ ਵੀ ਨਹੀਂ ਹੈਗੀ।
ਫੇਰ ਆਪਾਂ ਕਹਿੰਦਾ ਲੈ ਵੱਡੀ ਤੇਰੀ ਪੈਣਾ ਛੇੜੀ ਉਹਨੂੰ ਕੱਲ।
ਆਹ ਕਹਿੰਦਾ ਤਾਂ ਕਹਿੰਦਾ ਪਹਿਲਾਂ ਪੰਮੇ ਦੀ ਵੱਢ ਦੋ,
ਐਨੀ ਡੋਡੀ ਉਹਦੇ ਅੰਤ ਨਹੀਂ ਤਾਂ ਦੇਖੇ ਲੈਣੀ ਹੁਣ ਜਾਂ ਵੱਢਣੀ ਆ।
ਕਹਿੰਦਾ ਪਹਿਲਾਂ ਪੰਮੇ ਦੀ ਵੱਢ ਦੋ ਫਿਰ ਮੇਰੀ ਵੱਢ ਦਿਓ। ਕਹਿੰਦਾ ਮੇਰੇ ਡੋਡੀ ਮੈਂ ਕਿੰਨੀ
ਯਾਰ ਐਸਐਮਐਸ ਲੱਗੀ ਹੋਈ ਜਾਣੀ ਬਿੰਦਰ ਦੇ ਮਿਲਾ ਦੀ ਐਸਐਮਐਸ ਕਾ ਬਣਾਉਣੀ ਆ ਉਹਨੇ ਵੀ।
ਵਧੀਆ।
ਹਾਂ, ਕਿਉਂਕਿ ਉਹਨੇ ਵੀ ਜਵੀ ਬੀਜਣੀ ਆ ਨਾ ਕੱਲ ਨੂੰ,
ਅੱਛਾ,
ਤੇ ਜਿਹਨੇ ਜਵੀ ਬੀਜਣੀ ਆ ਉਹਦਾ ਐਸਐਮਐਸ ਵਾਲੇ ਬਣਾਉਣੀ ਆ। ਆ ਗਿਆ ਉਹ ਦਿਖਾਉਂਦਾ ਚੱਲਿਆ,
ਕਿੱਥੇ ਦੇ ਆਏ ਹਲੇ ਤੁਹਾਡੇ?
ਪਤਾ ਨਹੀਂ ਕਿੱਧਰ ਦਾ। ਮੈਂ ਕੱਦਾ ਭੀਮੇ ਕਾ ਗਿਆ ਪਤਾ
ਸਾਫ ਕਰਦਾ ਉੱਥੇ।
ਹੈ ਨਹੀਂ ਤਾਂ ਉੱਥੇ ਗਾਇਬ ਹੋ ਗਿਆ ਤਾਂ ਇਹ।
ਜੱਸੇ ਦੀ ਮੋਟਰ ਬਣਾਉਣਾ ਭਈਆਂ ਕੋਲ
ਚੱਲ ਠੀਕ ਹੈ ਜੀ।
ਤੂੰ ਕਿੱਦਾਂ ਲੰਘ ਗਿਆ ਤਾਂ ਬਾਈ? ਹੈ ਭੀਮੇ ਕਾ ਲੰਘ ਗਿਆ ਤਾਂ
ਉਹ ਫਸੀ ਹੋਈ ਆ ਉਹ ਇੱਧਰ ਇੱਕ।
ਉਹ ਤਾਂ ਦੂਰ ਆ। ਚੱਲ ਕਾਲੇ ਪਿਆ ਨਹੀਂ ਪੂਰਾ ਲੋਕ
ਇਹ ਛਿੱਤਰਾਂ ਨਾਲ ਪੈਂਦਾ।
ਛੇਤਰਾ ਕਾ ਪੈਂਦਾ। ਚੱਲ
ਨਹੀਂ ਹਾਂ, ਲੜ ਜਾ ਕਿੱਥੇ ਰੱਖਿਆ ਵਾ?
ਇਹ ਬੈਲਟਾਂ ਬੈਲਟਾਂ ਦਾ ਕੋਈ ਚੱਕਰ ਨਹੀਂ, ਬਾਅਦ ਚ ਲੱਗਣੀ ਆ। ਆ ਗਿਆ ਬਾਕੀ ਬਾਈ ਨੂੰ ਪੁੱਛ ਲਗਾ ਦੇਗਾ ਵਢਾਉਣੀ ਆ। ਇਹ ਕਹਿੰਦੇ ਪਹਿਲਾਂ ਭੋਲੂ ਦੇ ਵੱਢਣੀ ਆ।
ਤੂੰ ਕਹਿੰਦਾ ਮਾੜੀ ਮੋਟੀ ਐ,
ਤੂੰ ਕਹਿੰਦਾ ਮਾੜੀ ਮੋਟੀ ਆ।
ਇਹ ਤਾਂ ਕਹਿੰਦਾ ਹੈ ਨਹੀਂ ਡੋਡੀ ਭੋਲੂ, ਇਹ ਤਾਂ ਕਹਿੰਦਾ ਪੁੱਛ ਲਾ।
ਕਹਿੰਦਾ ਮਾੜੀ ਮੋਟੀ ਇੰਨੀ ਵੀ ਨਹੀਂ ਹੈਗੀ।
ਕਾਲਾ ਕਹਿੰਦਾ ਪੱਕਾ ਉਹ ਤਾਂ ਡੋਡੀ ਹੈ ਨਹੀਂ, ਕਹਿੰਦਾ ਉੱਧਰ ਵੱਢਿਆ ਪਹਿਲਾਂ।
ਪੰਮਾ ਕਹਿੰਦਾ ਭੋਲੂ ਦੇ ਵੱਢੋ ਪਹਿਲਾਂ, ਮੇਰੇ ਨਾਲ ਵੱਢਿਓ।
ਮੇਰੇ ਗੱਲ ਪਾ ਦੇ ਉਹਨੂੰ, ਤੈਨੂੰ ਪਤਾ ਤਾਂ ਹੈਗਾ ਉਹਦਾ।
ਤਾਂ ਹੀ ਮੈਂ ਕਹਿੰਦਾ
ਸਾਢੇ ਦਸ ਤੇ ਉਹਨਾਂ ਨਹੀਂ ਲੱਗਣੀ।
ਦਸ ਵੱਜ ਚੱਲੇ।
ਉਸ ਬਹੁਤ ਆ। ਮੈਂ ਇਹਨੂੰ ਹੱਥ ਮੈਂ ਭਾਈ ਕਾਲੇ ਤੇਰੇ ਘਰਾਂ ਤਾਰੇ, ਮੈਂ ਕਹਿੰਦਾ ਮੇਰੇ ਘਰਾਂ ਤਾਰੇ ਆ। ਮੈਂ ਫੇ ਮਰਜ਼ੀ ਤੇਰੀ ਭਾਈ। ਚੱਲ ਹੋ ਗਿਆ ਫਿੱਟ। ਉਹੀ ਮਿਸਤਰੀ ਰੌਲਾ ਪਾਈ ਜਾਂਦਾ, ਕਹਿੰਦਾ ਐਸਐਮਐਸ ਨੂੰ ਤਾਂ ਐਸਐਮਐਸ ਗੱਲ ਬਣਾਉਣੀ ਆ। ਹਾਂ ਬਾ ਫੇ ਠੀਕ ਆ।
ਰੌਲਾ ਤਾਂ ਦੇਖਦਾ ਤੇ ਕਿੰਨਾ ਪੋਤਾ ਕਰਤਾ।
ਚੱਲ ਇੰਨਾ ਕੁ ਤਾਂ ਹੁੰਦਾ ਹੀ ਹੈ।
ਉਹੀ ਗੱਡਿਆ ਵਰਥ ਵਾਲਾ,
ਅਜੇ ਹੋਰ ਹੋਣਾ ਆ, ਹਜੇ ਬੈਠਾ ਚੜਾਉਣੀ ਹਜੇ ਉਹ ਚੜ੍ਹਨੀ ਆ।
ਹਜੇ ਬੈਲਟਾਂ ਚੜ੍ਹਨੀਆਂ, ਉਹ ਤਾਂ ਫੇ ਹੈ ਉਹ ਆ।
ਇਹਦੇ ਪਿੱਛੇ ਦੇਖਣਾ ਵੀ ਬੰਦਾ ਕੋਈ ਆ ਨਾ ਜਾਵੇ, ਭੁੱਲ ਭੁਲੇਖੇ ਰਗੜਿਆ ਜਾਵੇ ਗਰੀਬ।
ਇਹ ਪਿੱਛੇ ਨਾ ਘੁੰਮੀ ਜਾਇਓ।
ਦੂਰ ਦੂਰ ਬਹੁਤ ਮਾਰਦਾ ਇਹ ਨਾ ਜੀ ਪਿੱਛੇ ਆਉਂਦੇ ਇਹਦੇ ਕੋਲ।
ਇਹਦੇ ਪਿੱਛੇ ਨਾ ਹੀ ਮੇਰਾ ਵੀਰ ਹੈ ਕੋਈ ਵੀ, ਇਹਦਾ ਬਲੇਡ ਬਲੂਟ ਦਾ ਕੋਈ ਪਤਾ ਨਹੀਂ ਕਾਹਦੇ ਤਾਂ ਨਿਕਲ ਨੁਕਲ ਜਾਂਦੇ ਆ,
ਇਹ ਵੱਡਾ ਟਾਂਕੇ ਵੀ ਨੀ ਲੱਗਣੇ ਹੈਗੇ, ਜਿਕਣਾ ਸੂਰ ਨੇ ਪਾੜਿਆ ਹੁੰਦਾ ਇਹ ਕਰ ਦੇਣਾ।
ਐਂ ਕਰ ਦੇਣਾ। ਬਲੇਡ ਦੇਖੋ ਇਹ ਤਿੱਖੇ ਪਏ ਇਹਦੇ।
ਮਾੜਾ ਨੀਵਾਂ ਰੱਖ ਕੇ ਲਾ ਦੀ ਬਸ, ਹੋਰ ਕਰਦੇ ਨੀਵਾਂ ਉਹਨੂੰ ਦੋ ਪੁਆਇੰਟ। ਹੋ ਜਿਹੜਾ ਪੁਆਇੰਟ ਛੱਡਿਆ ਉਹ ਵੀ ਨੀਵਾਂ ਕਰਦੇ ਹੈ।
ਨਾ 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 ਨਾ, ਉੱਚਾ ਜਗ੍ਹਾ ਲੈ ਜਗਾਉਣਾ।
ਨਾ ਉੱਚਾ ਦਾ ਕਾਹਨੂੰ ਚੁਕਾਉਣਾ ਇੰਨਾ, ਲਾ ਦੇ ਲਾ ਦੇ
ਲਾਈਏ ਨਾ ਚੰਗੀ ਤਰ੍ਹਾਂ ਖਿਲਾਰ ਤਾਂ ਦਊ।
ਫੇ ਹੋਰ ਚੱਕ ਦੇ ਉੱਚਾ ਜੇ ਖਿਲਾਰਨਾ, ਗੁਆਂਢੀਆਂ ਕਿ ਨਹੀਂ ਮਾਰ ਚੱਕ ਕੇ ਬਰਸੀਨ ਤਾਂ ਬੀਜਦੇ ਹੋਈਏ। ਹਾਂ ਨੀਵਾਂ ਯਾਰ, ਥੋੜਾ ਹੋਰ ਉੱਚਾ ਚੱਕ ਚੱਕ ਦੇ।
ਨਹੀਂ
ਇਹ ਤਾਂ ਕਾਲਾ ਦੱਸੂਗਾ, ਤੂੰ ਫੋਰਮੈਨ ਕਾਲੇ ਦੀ ਮਦਦ ਕਰਦਾ, ਉਹ ਸਾਡਾ ਬੰਦਾ।
ਨਹੀਂ, ਇੱਥੇ ਚੱਲਦਾ ਇੱਥੇ ਆ, ਫਿਰ ਇਹਨੇ ਜ਼ਿਆਦਾ ਫਿਰ ਨਾ ਪਿੱਛੇ ਸਿੱਟੀ ਜਾਣਾ, ਬਾਅਦ ਚ ਰਹੀ ਜਾਣੇ, ਫਿਰ ਤੇਰੇ ਝੜ ਜਾਣੇ, ਕਿਆ ਫਾਇਦਾ ਯਾਰ। ਤੈਨੂੰ ਮੈਂ ਕਹੀ ਜਾਊਂਗਾ ਚੱਕੀ ਚੱਲ ਬਾਈ ਆ ਮਾੜੇ ਉੱਪਰੋਂ, ਕਿਆ ਫਾਇਦਾ ਫਿਰ।
ਚੱਲ ਠੀਕ ਆ, ਨਾ ਨਾ ਠੀਕ ਆ, ਜਿੱਕਣਾ ਤੈਨੂੰ ਲੋਟ ਆ। ਆਪਾਂ ਸੁਪਰ ਸੀਡਰ ਦਾ ਬਰਸੀਨ ਬੀਜਣਾ ਬਸ, ਅੱਜ ਸ਼ਾਮ ਨੂੰ ਬੀਜ ਦੇਣਾ ਜੇ ਰੱਬ ਨੇ ਕਿਰਪਾ ਰੱਖੀ।
ਜੋ ਮਰਜ਼ੀ ਕਰੀ ਚੱਲ।
ਸੁਪਰ ਸੀਡਰ ਵਾਲਾ ਮਿਲ ਜਵੇ ਬਸ, ਹੁਣ
ਕਹਿੰਦੇ ਉਹਨੂੰ ਫੋਨ ਤਾਂ ਕਰ ਦੇ।
ਕਰ ਦੇਣਾ ਉਹਨੂੰ, ਕੋਈ ਨਹੀਂ। ਬਰਸੀਨ ਲੇਟ ਹੋਈ ਜਾਂਦਾ, ਪਿਛਲੀ ਵਾਰੀ ਦਸ ਤਰੀਕ ਨੂੰ ਬੀਜਤਾ ਤਾ। ਚੱਲਿਆ ਬਾਈ ਛੇੜੀ ਉਹਨੂੰ ਕਿ ਤੇਰੇ ਵੱਢਣੀ ਪੈਣਾ।
ਲਿਆ ਕੈਂਟਰ ਓ ਬਾਈ, ਲਿਆ ਟਰਾਲੀ ਆ। ਬਾਈ ਕਹਿੰਦਾ ਪਹਿਲਾਂ ਤੇਰੇ ਵੱਢਣੀ ਆ, ਕਹਿੰਦਾ ਮੇਰੇ ਬਾਅਦ ਚ ਵੱਢਿਓ।
ਉਹ ਹੁਣ ਤਾਂ ਆੜਤੀ ਮਿੰਨਤਾਂ ਕਰਦੇ ਐ,
ਲਾ ਆਰਤੀ ਮਿੰਤਾ ਕਰਦੇ ਆ ਉੱਤੇ,
ਉਹ ਹੁਣ ਤਾਂ ਗਿੱਲੀ ਸੁੱਕੀ ਚੱਕ ਲੈਣੀ ਅਗਲਿਆਂ ਨੇ।
ਕਹਿੰਦਾ ਆਰਤੀ ਮਿੰਤਾ ਕਰਦੇ ਆ, ਦੇਖ ਲੈ।
ਮਿੰਨਤਾਂ ਕਰਦੇ। ਸਰਬਜੀਤ ਕਹਿੰਦਾ ਵਢਾਰੀ ਜੀ ਲਿਆ ਹੁਣੀ ਲਿਆ, ਕਹਿੰਦਾ ਹੁਣੀ ਉਹ ਸ਼ਾਮ ਨੂੰ ਲੰਘ ਲੈ ਗਏ।
ਕਹਿੰਦਾ ਪਹਿਲਾਂ ਬਾਈ ਦੇ ਵੱਢ ਦੇ, ਕੱਟ ਲਾ ਕੇ ਲੰਘ ਜਾ। ਕਹਿੰਦਾ ਦਾਣੇ ਵੀ ਨਹੀਂ ਲੈਂਦਾ ਮੈਂ ਜਿਹੜੇ ਵਿੱਚ ਨੂੰ ਲੰਘਣੇ ਆ।
ਮੈਂ ਡੋਡੀ ਵਾਲੀ
ਉਹ ਕਰੀ ਆਉਂਦਾ ਹੋਇਆ ਉਹਦਾ ਤਾਂ ਘੋੜਾ ਚੱਕਿਆ ਹੀ। ਉਹ ਫਿਰ ਜਾਂ ਤੇਰੇ ਵੱਢਣੀ ਮੇਰੇ ਤੇ ਤਾਂ ਚੱਲ ਜਾਣੀ।
ਚੱਕ ਦੂੰਗਾ, ਨਹੀਂ ਚੱਕਦੀ।
ਹਾਂ
ਹਾਂ,
ਨਾਲ ਵੀ ਲੱਗ ਜਾਂਦਾ ਹੁੰਦਾ,
ਕਿਆ ਪਤਾ ਲਾਈਟ ਦਾ ਕਿ ਦੱਸ ਕੇ ਆਉਣਾ ਇਹਨੇ ਯਾਰ, ਕੋਈ ਭਰੋਸਾ ਨਹੀਂ ਇਹਦਾ, ਆਉਣੇ ਵਾਲਾ ਟਾਈਮ ਆ।
ਕੋਈ ਭਰੋਸਾ ਨਹੀਂ ਆ। ਮੈਨੂੰ ਚਮਕਦਾ ਦੀ ਗਿੱਲਾ, ਖੇਤ ਸਾਲਾ ਸੱਚੀ ਗਿੱਲਾ ਨਿਕਲਿਆ।
ਆਏ ਹਾਏ ਹਾਏ ਹਾਏ, ਆਇਆ ਹੁਣ ਉਸ ਦੇਖ ਉਹ ਗਲੇ ਆਜਾ, ਠੀਕ ਨਹੀਂ ਹੈਗਾ, ਦੇਖ ਲੈ ਆਜਾ ਇੱਕ ਵਾਰੀ ਉਸ ਦੇਖ ਲੈ।
ਮੈਂ ਤਾਂ ਦਾਣੇ ਦੇਖਣੇ ਪਿੱਛੇ ਬਾਅਦ।
ਹੱਥ ਖੜੇ ਕਰਕੇ ਦੋਵੇਂ ਦੇਖ ਲੈ ਹੈ।
ਤੂੰ ਆਪਣਾ ਬੰਦਾ ਤੈਂ ਪਾਸ ਕਰਨਾ, ਦੇਖ ਲੈ ਜਾ,
ਮੈਂ ਤਾਂ ਚਲਾ ਦੇ, ਬਹੁਤ ਵਧੀਆ ਹੈ।
ਦੇਖ ਲਾ।
ਠੀਕ ਆ, ਸੁੱਕੀ ਤਾਂ ਪਈ ਐ।
ਆ
ਤਿੰਨ ਕਿਹੜੇ ਤਿੰਨ
ਦੋ ਆ ਇੱਧਰ ਆ ਮੇਰੇ, ਆਹ ਦੋ ਇੱਧਰਲੇ।
ਇਹ ਬੂਟਿਆਂ ਕਰਕੇ ਤੇਰੇ ਸਾਲੇ ਛੌਰਾ ਏ।
ਇੱਥੇ ਤਾਂ ਨਹੀਂ ਸ਼ੌਰਾ, ਉਹ ਪਰਾਂ ਸ਼ੌਰਾ ਨਹੀਂ ਹੈਗਾ, ਉਹ ਪਰਾਂ ਤਾਂ ਠੀਕ ਆ।
ਅਰੇ ਭੋਲੀ ਦੇ ਕਿੰਨੀ ਘੱਟ ਹੈ।
ਪੱਤੇ ਪਰ ਵੀ ਡਿਪੈਂਡ ਆ ਨਾ,
ਹੂੰ
ਇਹਦੇ ਘੱਟ ਆ ਨਾ, ਇਹ ਤਾਂ ਪੱਤਾ ਖੜਾ ਏ, ਮੇਰੇ ਪੱਤਾ ਟੇਢਾ ਹੋਇਆ ਵਾ, ਇਹਦੇ ਹੈ ਨਹੀਂ ਗੱਲ।
ਹੂੰ ਤੇਰੇ ਟੇਢਾ ਹੋ ਗਿਆ।
ਦੇਖ ਲਾ ਕਿੰਨਾ ਫਰਕ ਆ ਖੜੇ ਪੱਤੇ ਦਾ,
ਇਹਦੇ ਚਲਾ ਦਈਏ।
ਪੁੱਛ ਲਾ ਉਹਨੂੰ। ਇਹਦੇ ਪੱਤਾ ਖੜਾ ਏ, ਆਪਣੇ ਟੇਢਾ ਏ।
ਇਹ ਕਿਹੜਾ ਬੀਜ ਹੈ?
ਇਹ ਇੱਕ ਸੌ ਅਠਾਈ ਜਿਹੜਾ ਮੇਰੇ ਆ ਉੱਥੇ, ਇਹ ਛੱਬੀ ਆ।
ਇਹ ਇਹ ਸੁੱਕੀ ਹੈ।
ਪੁੱਛ ਲਾ ਉਹਨੂੰ ਕਿਆ ਕਹਿੰਦਾ ਦਾਦੇ ਭਾਈ।
ਆਹ ਵਿੱਚੇ ਬਾਤੀ ਨੇ।
ਨਾ ਵੱਢ ਲਈ ਸਾਰੀ ਉਹ, ਇਹ ਤਾਂ ਮਾੜੀ ਮੋਟੀ ਪਨਾਰੀ ਪਨੀਰੀ ਵਾਲੀ ਤੀ, ਇਹ ਵਾਧੂ, ਉਹ ਤਾਂ ਕੱਦੀ ਵੱਢ ਲੇਗਾ ਸਾਰੀ ਉਹ।
ਆਹ ਦੇਖ, ਸਾਲ ਵੀ ਚੱਲਦਾ ਹਰੇਕ ਸਾਲ।
ਤੁਸੀਂ ਆ ਕੇ ਹੁਣ ਤਰਲੋ ਮੱਛੀ ਹੋਈ ਜਾਣਾ ਵੀ ਕੱਚ ਲਾਈਏ ਕੱਚ ਲਾਈਏ। ਓ ਮੈਂ ਹੁਣ ਤਰਲੋ ਮੱਛੀ ਹੋਈ ਆ, ਉਹ ਕੱਚ ਲਾਈਏ ਕੱਚ ਲਾਈਏ। ਪੈਣੀ ਘਰ ਤੇ ਲੇਟ ਆਏ ਕਰੋ, ਮੈਂ ਪੈਣੀ ਘਰ ਤੇ ਲੇਟ ਆਏ ਕਰੋ। ਹੁਣ ਤਰਲੋ ਮੱਛੀ ਹੋਈ ਜਾਏ ਵੀ ਚਲਾ ਦਈਏ ਚਲਾ ਦਈਏ। ਉਸ ਦੇਖ ਲਾ, ਜੇ ਤੈਨੂੰ ਫੜ ਕੇ ਨਾ ਲੱਤਾਂ ਦੇ ਵਿੱਚ ਘੁਮਾ ਦਈਏ, ਤੈਨੂੰ ਨਹਾ ਲੂੰਗਾ ਇੱਕ ਲੇਖੇ ਦਾ।
ਮੈਂ ਨਹਾ ਕੇ ਆਉਂਦਾ ਤਾਂ
ਮੈਂ ਇੱਥੇ ਵੀ ਤੈਨੂੰ ਨਲਾ ਦੇਣਾ ਦੁਬਾਰਾ ਜੇ ਵਿੱਚ ਘੁਮਾ ਦਈਏ ਇੱਕ ਵਾਰੀ। ਬੋਲ ਕਾਲੇ।
ਵਾਲਾ ਇਹ ਹੁੰਦਾ ਆ ਵੀ ਕਿਹੜੇ ਟਾਈਮ ਜਾਈਏ ਯਾਰ, ਜੀ ਜਿਹਾ ਨੀ ਲੱਗਦਾ ਹੈਗਾ ਅੱਧੇ ਘੰਟੇ ਚੱਲਦੀ ਤੇ ਬੰਦੇ ਚੱਲ ਇਹ ਆ ਵੀ how ਭਾਉ ਚੱਲੀ ਜਾਂਦੇ ਆ ਵਧੀਆ, ਇੱਧਰ ਉੱਧਰ ਬੱਲਾ ਬੁੱਲਾ ਵੱਜਿਆ ਜਾਂਦਾ ਯਾਰ।
ਹੂੰ ਇਹ ਤਾਂ ਹੈ। ਉਧਰ ਫੋਰਮੈਨ ਵਾਲਾ ਆਇਆ ਪਿਆ, ਇੱਧਰ ਕਾਲਾ ਵਾਲਾ ਆਇਆ ਪਿਆ। ਉਸਨੇ
ਉਹ ਤਾਂ ਐ ਬੈਠਾ ਜਿੱਕਣਾ ਮਹਿੰਦੀ ਲੱਗੀ ਵੀ ਹੁੰਦੀ ਪੈਰਾਂ ਨੂੰ।
ਉਹ ਥੱਲੇ ਉਤਰ ਕੇ ਨਹੀਂ ਦੇਖਦਾ,
ਜੁੱਤੀਆਂ ਲੱਗੀਆਂ ਵੀ ਆ, ਥੱਲੇ ਆ ਕੇ ਦੇਖ ਲੈ ਸਾਲੀ ਮਾੜੀ ਮੋਟੀ, ਮੈਨੂੰ ਕਹੀ ਜਾਣਾ ਬਾਅਦ ਚ ਨੂੰ।
ਇੱਕ ਦੂਜੇ ਦਾ ਨਾਂ ਲਾਈ ਜਾਣਾ ਫਿਰ।
ਹੋਰ ਮੇਰਾ ਤਾਂ ਜ਼ਿਆਦਾ ਲਾਉਂਦਾ ਇਹ ਸਾਲਾ ਹਰਾਮੀ ਦਾ।
ਕੀ ਨਾ ਖਾ ਲਈ
ਹਾਂ
ਆਇਆ ਬਹਿ ਜਾ ਇੰਨੇ ਉਰੇ। ਉਹ ਆਇਆ ਥੱਲੇ, ਚੈੱਕ ਕਰ ਲਾ,
ਮਸ਼ੀਨ ਲੈ ਕੇ ਆਉਣ ਲੱਗਿਆ ਇੱਧਰ।
ਮਸ਼ੀਨ ਨਾ ਲੈ ਕੇ ਆਈ। ਲੈ ਦੇ ਲੈ, ਇਹਨਾਂ ਤੁਰ ਕੇ ਵੀ ਨਹੀਂ ਆਉਣਾ। ਪਹਿਲਾਂ ਔਰ ਇਹਨੂੰ ਕਹਿੰਦਾ ਤਾਂ ਮੈਂ ਕਿਹਾ ਵੀ ਇੰਨੀ ਘੱਟ ਜਗ੍ਹਾ 'ਚ ਨੂੰ ਲੰਘਣੀ ਨਹੀਂ ਹੈਗੀ। ਨਹੀਂ ਮੈਂ ਤਾਂ ਬੂਟਿਆਂ 'ਚ ਨੂੰ ਲਿਖਾ ਦੇਣੀ ਸੀ। ਉਧਰ ਇੱਕ ਲਾਈਨ ਨੇੜੇ ਆ ਬੂਟਿਆਂ ਦੀ, ਉਹ ਪਰਲੇ ਪਾਸੇ।
ਅੱਛਾ,
ਇਹਦਾ ਕਟਰ ਸਣੇ ਕਿੰਨੀ ਹੁੰਦੀ ਸਾਰੀ ਮੂਹਰੇ ਚੜਾਈ
ਪਤਾ ਨਹੀਂ ਕਟਰ ਕਟਰ ਪੰਦਰਾਂ ਫੁੱਟ ਹੈ,
ਅੰਦਰ ਅੰਦਰ, ਸਮਝ ਲੈ ਵੀ ਅਠਾਰਾਂ ਵੀਹ ਫੁੱਟ ਚਾਹੀਦਾ ਆਪਾਂ ਨੂੰ।
ਸੋਲਾਂ ਸਤਾਰਾਂ ਫੁੱਟ ਚਾਹੀਦਾ।
ਫੁੱਟ ਤਾਂ ਇੱਧਰ ਵੀ ਬਾਹਰ ਆ, ਫੁੱਟ ਉੱਧਰ ਆ।
ਇੱਧਰ ਘੱਟ ਆ, ਉੱਧਰ ਜ਼ਿਆਦਾ।
ਕਿੰਨਾ ਹੈ? ਪੰਦਰਾਂ ਫੁੱਟ ਆ ਕਟਰ, ਸਤਾਰਾਂ ਫੁੱਟ ਮੰਨ ਕੇ ਚੱਲ।
ਖੜਾ ਲਾ ਖੜਾ ਲਾ, ਜਾ ਉੱਤਰ ਕੇ ਦੇਖ ਪੈ ਨਾ। ਆਇਆ ਥੱਲੇ, ਹਜੇ ਵੀ ਨਹੀਂ ਉਤਰਦਾ ਗਾਲੇ, ਇਹਨੇ ਨਹੀਂ ਉਤਰਨਾ।
ਕਿਆ ਕਰੂੰਗਾ ਯਾਰ ਮੈਂ ਥੱਲੇ ਜਾ ਕੇ?
ਚੈੱਕ ਤਾਂ ਕਰ ਲੈ ਇੱਕ ਵਾਰੀ ਵੀ ਕਿੰਨਾ ਟਾਈਮ ਲੱਗੂ।
ਉਹ ਤਾਂ ਦਿਖਦਾ ਹੀ ਆ ਟਾਈਮ। ਹੁਣ ਮੈਂ ਕਿਹੜਾ ਇੱਥੇ ਘੜੀ ਆਪਾਂ ਸਮੇਂ ਵਾਲੀ ਬੰਨੀ ਹੋਈ ਆ ਵੀ ਹਾਂ ਭਾਈ ਕਿੰਨੇ ਟਾਈਮ 'ਚ ਤੇਲ ਉਤਰਨੀ ਹੈ। ਜਦ ਉਤਰ ਗਈ ਆਪਾਂ ਜਦ ਰੋਕ ਦੇਣੀ ਹੈ।
ਇੱਥੇ ਇੰਤਜ਼ਾਰ ਨਹੀਂ ਹੁੰਦਾ, ਘਰੇ ਕਰ ਲੇਗਾ ਦਸ ਮਿੰਟ। ਮੈਂ ਜਾ ਗਾਲੇ ਆ ਜਾ ਇੰਨੇ ਉਰੇ।
ਘਰਾਂ ਸਾਨੂੰ ਕਹੀ ਜਾਂਦਾ ਜਾਓ ਜਾਓ ਤੁਸੀਂ।
ਲੈ
ਚਲੋ ਸਾਨੂੰ ਕੱਢੀ ਜਾਂਦਾ ਆ, ਖੇਤਾਂ ਵਾਲੇ ਸਾਨੂੰ ਧੱਕੇ ਮਾਰੀ ਜਾਂਦੇ, ਅਸੀਂ ਚਲਾਉਣੀ ਨਹੀਂ।
ਯਾਰ ਇੱਧਰ ਉਸਕਾ ਭਰਿਆ ਪਿਆ ਹਲੇ ਵੀ ਦੇਖ। ਉਹ ਮੈਨੂੰ ਟਰਾਲੇ 'ਚ ਫੋਲਣੀ ਪੈਣੀ ਹੈ ਮਾੜੀ ਮੋਟੀ।
ਇਹ ਦਾਰੂ ਲੈ ਕੇ ਆ
ਕਾਲੇ ਗੈਲ ਹੋ ਜੂ। ਮੜਾ ਜਿਹਾ ਨੱਕਾ ਦਿਖਾ ਦੀ ਉੱਤੇ ਇਹਨੂੰ। ਕਾਲੇ ਉੱਗਰ ਲਾ ਦੇ, ਮੈਂ ਕਿਹਾ ਉੱਗਰ ਤਾਂ ਲਾ ਦੇ, ਉੱਗਰ ਉੱਗਰ।
ਆ ਕੱਟਣਾ ਪੈਣਾ ਜਿਹੜਾ ਉਹਨੇ ਗੰਦ ਪਾਇਆ ਤਾਂ।
ਹਾਂ ਘੋੜਾ ਚੱਕਿਆ ਬੜੀ
ਹਾਂ, ਉਹ ਥੋੜਾ ਹੀ ਹਰੀਆਂ ਸਾੜੀਆਂ ਪਿੱਛਾਂ
ਟਰੈਕਟਰ ਤਾਂ ਲਿਆਉਂਦਾ ਤੂੰ।
ਲਿਆਉਣਾ ਸ਼ਿਫਟ ਖੜਾ ਲੈਣ
ਐਸਾ ਮੈਂ ਤਾਂ ਵਧੀਆ ਯਾਰ, ਬਰਸੀਨ ਤਾਂ ਬੀਜ ਹੋ ਜੂ।
ਲਾਹੌਰ।
ਹੁਣ ਜੱਗੇ ਨੂੰ ਬੁਲਾ ਲੈਣਾ, ਚੱਲ ਸ਼ਾਮ ਨੂੰ ਬੀਜ ਕੇ ਪਾਸੇ ਕਰਨਾ। ਉਹ ਪਿੱਛੇ ਪਿੱਛੇ ਲੱਤ ਦਾ, ਮੈਂ ਕਿਹਾ ਪੁੱਠਾ ਕਰਨਾ ਉਹ ਪਿੱਛੇ ਪਿੱਛੇ ਲੱਤ ਦਾ, ਮੈਂ ਕਿਹਾ ਲਾਲ ਕਰਨਾ ਪਤੰਦਰਾ ਦੇਖ ਲਾ।
ਹਾਂ, ਪੰਜ ਕੁਇੰਟਲ ਨਾਲ ਲਾਲ ਹੋ ਜਾਊਗਾ।
ਆ ਹੋਏ ਜਾਣਾ ਮੈਂ ਪੰਤਾਲੀ ਕੁਇੰਟਲ ਲਈ।
ਲੈ ਬਾਈ ਝਾੜੂ ਮਾਰ ਦੇ ਵਿੱਚ। ਚੱਲ ਬਈ ਹੁਣ ਡੋਡੀ ਵਾਲੀ ਦੀ ਵਾਰੀ ਆ ਗਈ ਹੈ। ਹੈਂ।
ਉਹ ਹਟਦਾ ਹੀ ਨਹੀਂ ਹੈਗਾ।
ਦਾਣੇ ਦਾਣੇ ਕੱਢ ਕੇ ਛੱਡੂਗਾ। ਭੋਲੂ ਉੱਧਰ ਬੈਠਾ ਦੇਖ ਲੈ, ਉਹ ਦੂਰ ਖੜ ਗਿਆ ਜਾ ਕੇ। ਇੱਕਣਾ ਚੈੱਕ ਖਰਾਬ ਹੁੰਦਾ।
ਹੁਣ ਹੈ ਹੁੰਦਾ, ਦੇਖ ਲੈ ਮੈਨੂੰ ਕਹਿੰਦਾ
ਦੇਖ ਲੈ ਕਿਹੜੇ ਹਿਸਾਬ ਨਾਲ ਛੱਡਦਾ ਚੈੱਕ। ਕੱਟਦੀਆਂ ਕੱਟਦੀਆਂ ਹੁਣ ਮੈਂ ਨਾ ਉੱਧਰ ਵੱਢ ਲਾ ਚਾਹੇ ਇੱਧਰ ਤੇ ਜਾਣਾ ਭਾਈ ਨੇ, ਤਾਰਾਂ ਦੇ ਨਾਲ ਨਾਲ ਜਾਣਾ। ਹੈਂ
ਛੋਟੇ ਬੂਝੇ ਦੇ ਦਾਣੇ ਆ, ਦਸ ਹਜ਼ਾਰ ਵਾਲੀ ਜ਼ਿਆਦਾ ਹੈ ਨਹੀਂ ਦਾਣਾ।
ਕਾਲੇ ਹੋ ਗਏ।
ਚੱਲ ਦੋ ਚਾਰ ਕੁ ਤਾਂ ਹੈਗੇ ਹੀ ਆ, ਇੰਨੇ ਕੁ ਤੇ ਉਮੀਦ ਸਹੀ ਹੁਣ ਜਿਹੜੇ ਹੈਗੇ ਗਾ। ਮਾਲਕ ਦੇਖ ਲੈ ਕਿੱਥੇ ਜਾ ਕੇ ਖੜੇ ਆ,
ਇਹ ਵੀ ਤਾਂ ਮਾਲਕ ਹੀ ਆ।
ਬੜਾ ਮਾਲਕ। ਅਰੇ ਹਾਂ ਉਹੀ ਆ, ਤੂੰ ਨਿਊ ਮਾਲਕ ਆ ਹਲੇ।
ਇਹ ਨਿਊ ਮਾਲਕ ਹੈ, ਉਹ ਓਲਡ ਮਾਲਕ ਹੈ।
ਇਹਦਾ ਮੈਂ ਕਹਿੰਦਾ ਪਰਾਲੀ ਬਾਹਰੇ ਕੱਢਣੀ ਪੈਣੀ ਆ ਨਾ।
ਕਾਹਤੇ
ਲੈ ਬੜੀ ਬਿਮਾਰੀ ਪਈ ਵੀ ਇਹਨੂੰ ਬਾਹਰ ਕੱਢੋ ਗੇਟ ਤੇ।
ਨਾ ਨਾ
ਉਹ ਕਣਕ ਕਣਕ ਨੂੰ ਪੈ ਗਿਆ ਕੁਛ।
ਫੇ ਐਸਐਮਐਸ ਨਾਲ ਆਉਂਦਾ।
ਸਹੀ ਰਹਿਣ ਜਾਂ ਬੀਜਣਾ ਜੋ
ਹਾਂ
ਫਿਰ ਤਾਂ ਤੇਰਾ ਸੁਪਰ ਸੀਡਰ ਨਾਲ ਬੀਜ ਦੇਣਾ।
ਬਸ ਸੁਪਰ ਸੀਡਰ ਕਾ ਜਿੱਦਣ ਬੀਜਣੀ ਆ ਨਾ ਤੇਰੀ ਗਿੱਲ ਜਾਣੀ ਨਾ ਕੁਛ ਜਾਣਾ।
ਉਹ ਇਹਦਾ ਸਹੀ ਸਾਰੇ ਕੱਟ ਨਾਲ ਸੁੱਕ ਜਾਣੀ ਯਾਰ, ਗਲ ਜਾਣੀ ਜਾਂਦਾ ਕਿ ਇਹ ਰੋਜ਼ ਇਹਦੇ ਰੋਜ਼ ਪੈਣੇ, ਰੋਜ਼ ਧੁੱਪ ਲੱਗਣੀ ਨੇ, ਗਲ ਜਾਣਾ।
ਹੂੰ
ਮਹਾਦੇਵ ਨੇ ਕਿਹਾ ਹੁੰਦਾ ਉਹ ਜਿਹੜੀ ਬੱਕਰੀ ਹੈ,
ਐ ਤਾਂ ਬੇਲਰ ਬਹੁਤ ਫਿਰਦੇ ਹੁਣ ਤਾਂ ਬੇਲਰ ਆਏ ਵੇ ਖਾਸੇ।
ਬੱਕਰੀਆਂ ਬੇਲਰ ਤਾਂ ਬਥੇਰੇ ਆਏ ਵਾ, ਜੱਸੇ ਦੇ ਮਾਰ ਵੀ ਗਏ ਦੇਖ ਲਾ।
ਕਿੱਥੇ ਉਰੇ?
ਹਾਂ ਕੱਲ ਵੱਢੀ, ਅੱਜ ਕਟਰ ਵੀ ਮਾਰ ਗਏ।
ਕਿੰਨੇ ਪੈਸੇ ਲੈਂਦੇ ਆ?
ਇੰਨੇ ਮਾਰਤਾ
ਫੇਰ ਪੰਜ ਛੇ ਸੌ ਰੁਪਏ ਕਿੱਲੇ ਦਾ।
ਨਹੀਂ ਪੈਸੇ ਕਿੰਨੇ ਲੈਂਦੇ ਆ?
ਹੂੰ
ਛੇ ਸੌ ਰੁਪਏ ਠੀਕ ਆ। ਇੰਨੇ ਦਾ ਤੇਲ ਹੈ
ਲੋਕ ਕਿੱਥੇ ਆ? ਲੋਕ ਕਹਿੰਦੇ ਅਸੀਂ ਇਹ ਵੀ ਨੀ ਦੇਣੇ ਹੈਗੇ।
ਲੈ ਉਧਰ ਫ੍ਰੀ ਮਾਰਦੇ ਆ ਆ ਬੇਲੇ ਕਿ ਨਹੀਂ ਆਪਣਾ ਮਾਰੋ, ਆਪਣੀ ਚੱਕ ਲੈ ਜਾਓ ਪਰਾਲੀ। ਯਾਰ ਮੇਰੀ ਗੱਲ ਸੁਣ, ਆਪਣੇ ਉਹ ਇਕੱਠੇ ਨਹੀਂ ਫੁੱਦੂ ਹੋਏ ਪਏ ਆ।
ਆਪਣੇ ਇਕੱਠੇ ਹੀ ਨਹੀਂ ਨਾ ਹੈ ਕੀ ਕਰੀਏ।
ਜਿਹਨੇ ਮੇਰੀ ਗੱਲ ਸੁਣ ਲੈ ਬਾਈ, ਜਿਹਨੇ ਕਣਕ ਬੀਜਣੀ ਆ ਉਹਨੂੰ ਕਾ ਲੋੜਾ ਪਰਾਲੀ ਜਗਾਉਣ ਦੀ? ਇੱਕ ਨਾ ਐਸਐਮਐਸ ਕਾ ਬੜਾ ਆਪਣੀ ਬੀਜ ਦੇ।
ਆ ਫੇਰ ਵੀ ਯਾਰ ਜਿੱਥੇ ਹੂੰ
ਜੱਗੇ ਨੇ, ਜੱਗੇ ਦਾ ਪੰਤਾਲੀ ਸੌ ਰੁਪਏ ਬਣਦਾ ਨਾ ਤੇਲ ਦੇ ਲਾ, ਪੰਦਰਾਂ ਸੌ ਰੁਪਏ ਦਿੱਤਾ ਬਸ।
ਬਾ ਠੀਕ ਆ ਫਿਰ, ਤੇਲ ਦਾ ਵੀ ਨਹੀਂ ਚਾਹੀਦਾ ਜਿਹੜੇ ਹਿਸਾਬ ਕੇ ਲੋਕ ਇੱਥੇ ਪਰਾਲੀ ਦਾ ਹਾਲ ਆ।
ਚੱਲ ਇੰਨਾ ਕਿ ਭਾਵੇਂ ਤੇਲ ਜਲ ਵੀ ਜਾਣਾ ਦਾ।
ਯਾਰ ਉਹ ਮੰਗ ਲੰਦੇ ਹੀ ਨਹੀਂ ਹੈਗੇ ਆਪਣੇ ਕੀ ਨਹੀਂ ਆਦਤ ਲੱਗ ਗਈ ਇੱਕ ਵਾਰੀ,
ਹਾਂ
ਹਾਂ ਪਹਿਲਾਂ ਆਪਣੇ ਪੈਸੇ ਦੇ ਦਿੱਤੇ ਲੋਕਾਂ ਨੇ।
ਜਿਹੜੀ ਲੱਗ ਗਈ ਫਿਰ ਉਹ ਆਦਤ ਜਾਂਦੀ ਨਹੀਂ। ਪਿਛਲੇ ਸਾਲ ਵੀ ਦਿੱਤੇ ਆ ਨਾ।
ਹਾਂ
ਲਾ ਵੀ ਚੱਲ ਵੀ ਭੋਲੋ, ਇਹ ਡੋਡੀ ਘੱਟ ਉੱਠਦੀ ਮਿੱਠੂ ਜੇ ਮੀਂਹ ਨਾ ਪੈਂਦਾ। ਉਹ ਜਿਗਣਾ ਪੈਣਾ
ਉਹ ਚੋਰੀ ਹੁਣ ਨਹੀਂ ਉੱਠਦੀ ਹੈਗੀ ਮੀਂਹ ਦੇ ਬਾਅਦ।
ਇਹਦਾ ਫਰਕ ਪੈ ਗਿਆ।
ਮੀਂਹ ਨੇ ਕੰਮ ਕਰਤਾ, ਜੇ ਮੀਂਹ ਨਾ ਪੈਂਦਾ ਫੇਰ ਡੋਡੀ ਦੇਖਦਾ ਤੂੰ, ਫੇਰ ਤਾਂ ਤੁਸੀਂ ਪਛਾਣ ਨਹੀਂ ਤੇ ਹੋਣੇ।
ਇੱਕ ਵਾਰ ਬਹੁਤ ਸਾਲ ਪਹਿਲਾਂ ਪਈ ਤੀ ਆ ਤੇ ਮੈਂ ਕਹਿੰਦਾ ਦਸ ਸਾਲ ਪਹਿਲਾਂ
ਹਾਂ ਫੇਰ ਨਹੀਂ ਤੇ ਕਾਲੇ ਹੀ ਪਛਾਣ ਹੋਣੇ।
ਜਿਆਦਾ ਐਨ।
ਬਾਪੂ ਟਰਾਲੇ ਦਾ ਮੁਆਇਨਾ ਕਰਨ ਲੱਗਿਆ।
ਹੈ ਬਿੰਦਰ, ਮੈਂ ਬਾਪੂ ਨੂੰ ਬੈਠਣ ਦੀ ਤਾਂ ਮੌਜ ਹੋ ਗਈ ਖੇਤ ਚ।
ਆਹ ਵਾ ਹੋ ਜਾ, ਦੇਖ ਜਿੱਥੇ
ਓ
ਹਾਂ ਹਾਂ
ਮਰਜੀ ਬਹਿ ਜਾ, ਚਾਹੇ ਪੈ ਜਾ।
ਲੈ ਬਾਪੂ, ਜਿੱਦਣ ਮੈਂ ਪਿਛਲੇ ਸਾਲ ਕਰਾਲੀ ਧਾਨ ਲੈ ਕੇ ਗਿਆ, ਮੈਂ ਕਿਹਾ ਵੀ ਉੱਥੇ ਕਿਆ ਪਤਾ ਹੁੰਦਾ ਕਿ ਬੈਠਣ ਬੁੱਠਣ ਨੂੰ ਸਾਧਨ ਨਾ ਹੋਵੇ, ਮੈਂ ਆਪਣੀ ਮੰਜੀ ਘਾਸ ਲੈ ਗਿਆ, ਮੈਂ ਆਪਣੀ ਟਰਾਲੀ ਘੁਮਾ ਕੇ ਆਏ, ਛਾਵਾਂ ਚ ਲਾ ਲਈ ਵੀ ਜਿੱਧਰ ਨੂੰ ਛਾਵਾਂ ਏ ਐ, ਜਿਹੜੀ ਪੱਲੀਆਂ ਦੀਆਂ ਉਹਦੀ ਲਾ ਲੀਆਂ ਢਾਸਣਾ ਜਾ, ਮੈਂ ਮੰਜੀ ਪਰ ਆਉਣਾ ਪਿਆ ਰਿਹਾ ਆਰਾਮ ਗੱਲ।
ਹਾਂ ਹਾਂ, ਨਾ ਨਾ ਬਹੁਤ ਵਧੀਆ। ਹੂੰ, ਹਾਂ ਹੂੰ। ਇੱਕ ਹੋਰ ਵੀ ਆ, ਆਪਣੇ ਲੇਫ ਜਾਂ ਕੋਲ ਰੱਖੇ, ਉੱਥੇ ਪਈ ਵੀ ਆਪਣੀ ਜਾਂ ਮਰਜੀ ਆ ਮੌਜ ਹੈ।
ਹਾਂ ਇਹ ਤਾਂ ਹੈ। ਹਾਂ ਹਾਂ
ਅੱਗੇ ਇੱਕਣੇ ਕਰੇ ਕਰਦੇ ਤੇ
ਇੱਕ
ਜਾਂ ਲਾਈਟਾਂ ਲੂਟਾਂ ਦੀ ਆਉਂਦੀਆਂ।
ਮੈਂ ਮੈਂ ਬਾਪੂ ਨੂੰ ਕਹਤਾ, ਮੈਂ ਜੀ ਧਾਨ ਪਵਾ ਲਾ ਛੇਤੀ ਛੇਤੀ, ਜਿਹੜੇ ਪਾਉਣੇ ਆ ਪੰਜ ਸੱਤ ਕੁਇੰਟਲ ਨਹੀਂ ਵਾਧਾ ਜਾਂਦਾ ਰੋਜ਼ ਇਹ।
ਉੱਥੇ ਨਾ ਮੈਂ ਨਾ ਜਦ ਪਹਿਲਾਂ ਆਲੂ ਲਾਈ ਕਰਦੇ ਤੇ ਚੰਡੀਗੜ੍ਹ
ਓ ਇੰਦਰ
ਹਾਂ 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 ਹਾਂ
ਆਲੂ ਲੈ ਕੇ ਚਲੀ ਜਾਣਾ ਰਾਤ ਨੂੰ, ਚਲ ਉੱਥੇ ਆਲੂ ਨੂੰ ਰਾਤ ਨੂੰ ਉਤਾਰ ਕੇ ਮੈਂ ਆਪਣਾ ਟਰੈਕਟਰ ਪਰੇ ਪੈਣਾ, ਕਿਆ ਪਤਾ ਹੁੰਦਾ ਆਲੂ ਦਾ ਕੁਛ ਨਹੀਂ ਵਿਕਦਾ, ਜੇ ਟਰਾਲੀ ਟਰੈਕਟਰ ਲੈ ਗਿਆ ਕੋਈ ਰਾਤ ਨੂੰ ਚੰਡੀਗੜ੍ਹ 'ਚ ਕਿਆ ਪਤਾ ਲੱਗਦਾ ਏ।
ਹੂੰ। ਨਾ ਠੀਕ ਆ। ਨਾ ਹਾਂ, ਹੁਣ ਇਹ ਹੁਣ ਇਹ ਤਾਂ ਪੰਗਾ ਕਹਿ ਲਈ ਇਹਨੂੰ ਵੀ ਉੱਥੇ ਹੀ ਰਹਿਣਾ ਪਿਆ, ਹੁਣ ਆ ਨਹੀਂ ਸਕਦਾ ਮੁੜ ਕੇ ਉੱਥੇ ਤੇ ਮਿਲ
ਮੈਂ ਆਪਣਾ ਟਰੈਕਟਰ ਪਰੇ ਪੈਣਾ ਉੱਥੇ ਮੰਡੀ 'ਚ
ਲੈ
ਮਿਲ ਤੇ।
ਵੀ। ਹਾਂ, ਹੋ ਆਏ ਨਾ
ਹਾਂ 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 ਇਹ ਤਾਂ ਹੈਗਾ ਜੀ।
ਲੈ
ਵੀ ਅੱਗੇ ਛੱਡ ਕੇ ਆ ਗਿਆ।
ਹਾਂ ਜਿੱਕਣ ਅੱਗੇ ਛੱਡਿਆ ਕਰਦਾ ਤਾ।
ਹਾਂ, ਉਹਦੇ ਕਿਸੇ ਟਾਇਰ ਖੋਲ ਲਏ।
ਅੱਗੇ ਟਰਾਲਾ ਬਾਅਦ ਚ ਖੜਾਉਣਾ ਪੈਣਾ ਪਿੰਡ।
ਹਾਂ ਹਾਂ
ਹਾਂ, ਕਹਿੰਦਾ ਹੁਣ ਨਾ ਆ ਗਿਆ, ਜਾਂ ਫਿਰ ਜਾਂ ਫਿਰ ਮੈਂ ਤੰਗਰ ਜਾਊ ਉੱਥੇ।
ਉਹ ਵਾਲੇ ਬਾਪੂ ਕਹਿੰਦਾ ਹੁਣ ਨੀ ਟਰਾਲਾ ਮਿੱਲ ਛੱਡ ਕੇ ਆਉਂਦਾ।
ਹਾਂ
ਮੈਂ ਕਿਹਾ ਅੱਗੇ ਅਸੀਂ ਟਰਾਲਾ ਬਾਅਦ ਚ ਖੜਾਏ ਕਰਦੇ ਤੇ ਪਹਿਲਾਂ ਪਿੰਡ ਪਹੁੰਚੇ ਕਰਦੇ ਤੇ।
ਹਾਂ
ਚੱਲ ਇੱਕ ਗੱਲ ਹੈ, ਬਾਪੂ ਕਹਿੰਦਾ ਜੇ ਤੈਨੂੰ ਕੰਮ ਵੀ ਕਹਿੰਦਾ ਮੈਂ ਚਲੀ ਜਾਇਆ ਕਰੂੰਗਾ ਉੱਥੇ, ਹੁਣ ਮੰਜਾ ਬਥੇਰਾ ਚੌੜਾ ਏ, ਪੈ ਜੇ ਕਰਨਾ ਬਾਪੂ ਨੇ ਆਰਾਮ ਕਰ।
ਆਦਤ ਪੈ ਜਾਣੀ।
ਹਾਂ, ਬਾਹਰ ਰੋਟੀ ਲੈ ਜਾਏਗਾ ਨਹੀਂ, ਬਸ ਆਪਣੇ ਟਾਈਮ ਆ।
ਹਾਂ
ਹਾਂ ਪੱਕਾ ਹੀ ਛੱਡਿਆ ਆਉਣਾ ਹੈ, ਆਪਣੇ
ਹਾਂ ਠੀਕ ਹੈ।
ਹਾਂ ਹਾਂ, ਨਾ ਹੁਣ ਹੋਰ ਆ ਨਾ, ਇਹੋ ਜਿਹੀ ਚੀਜ਼ ਅਗਲੇ ਉੱਥੇ
ਗੈਲ ਨਾਲ ਲਾ ਲਈ ਉੱਤੇ ਇਹਨੂੰ।
ਹਾਂ ਹਾਂ
ਕਿਆ ਪਤਾ ਕਿਸੇ ਦਾ।
ਲੈ
ਆ ਗਾਹਾਂ ਹੀ ਕਰਨਾ ਕਿਸੇ ਮੱਤ ਨੂੰ ਕਹਦੋ ਭਾਈ ਮੈਂ ਪਿਆ ਉਹਦੀ ਤੂੰ ਕਰੀ ਵੜ ਗਾਹਾਂ।
ਉਹ ਆਦਤ ਪੈ ਜਾਣੀ, ਪੈ ਜਾਣੀ ਆਦਤ।
ਆਪੇ ਹਟ ਜਾਣਾ, ਚਾਰ ਦਿਨ ਨੂੰ ਭੁੱਲ ਜਾਣਾ।
ਕਿਆ ਜੀ
ਟਰਾਲਾ ਛੱਡਣਾ ਉੱਥੇ, ਕਹਿੰਦਾ ਨਵੇਂ ਨਵੇਂ ਦਾ ਚਾਅ ਹੁੰਦਾ।
ਇੱਕ ਵਾਰ ਛੱਡਿਆ ਨਾ ਬਾਅਦ
ਮਿੱਲ ਚ ਕਹਿੰਦਾ ਬਾਪੂ ਕਹਿੰਦਾ ਦੂਆ ਛੱਡ ਕੇ ਮੁੜਿਆ ਹੀ ਕਰਦਾ ਤਾ।
ਹੁਣ ਲਾਈਨ 'ਚ ਥੋੜੀ ਕੱਢਣ ਲੱਗਿਆ ਅਗਲਾ।
ਹੁਣ ਟਰਾਲੇ ਦਾ ਕਿਆ ਕੱਢ ਲੂਗਾ, ਵੱਧ ਤੋਂ ਵੱਧ ਲਾਈਟਾਂ ਹੀ ਖੋਲ ਲੂ ਵਾਲਾ, ਹੋਰ ਤਾਂ ਕੁਝ ਨਹੀਂ ਹੈ।
ਹਾਂ
ਆ ਖੋਲ ਲੈ ਕਿਸ ਨੇ ਵੀ ਕਿਆ ਪਤਾ ਹੁੰਦਾ ਉੱਥੇ ਯਾਰ।
ਉਹ
ਲੈ
ਐਂ ਤਾਂ ਫਿਰ ਟਰੈਕਟਰ ਵੀ ਖੜਾਉਂਦੇ ਆ।
ਦਸ ਦਸ ਲੱਖ ਦੇ ਟਰੈਕਟਰ ਆ ਯਾਰ।
ਹਾਂ
ਐ ਹੁਣ ਫੋਰ ਬਾਈ ਫੋਰ ਆ, ਜੱਗਾ ਦੇਖ ਲੈ, ਜੱਗੇ ਦਾ ਟਰਾਲਾ ਵੀ ਟਰੈਕਟਰ ਵੀ ਦੋਵੇਂ ਛੱਡਿਆ ਆਉਂਦਾ ਉੱਥੇ। ਪਿਛਲੀ ਵਾਰੀ ਹੋਰ ਨਹੀਂ ਜਖਾਤੇ, ਇਹਦੇ ਜਖਾਏ ਕਿ ਨਹੀਂ?
ਹਾਂ
ਫੇਰ ਨਾਲੇ ਪਰਲੇ ਪਾਸੇ ਖੜਾ ਕੇ ਆਉਂਦਾ।
ਨਾਲੇ ਪਰਲੇ ਪਾਸੇ ਖੜਾ ਕੇ ਆਉਂਦਾ।
ਹੁਣ ਦੇਖ ਲੈ, ਇਹਦਾ ਛੇ ਲੱਖ ਦਾ ਟਰਾਲਾ ਹੋ ਗਿਆ, ਦਸ ਲੱਖ ਦਾ ਟਰੈਕਟਰ ਉੱਕਣਾ ਹੀ ਛੱਡਿਆ ਆਉਂਦਾ ਜੱਗਾ।
ਹੂੰ, ਨਾ ਉਹ ਉਹ ਹੈ ਤਾਂ ਠੀਕ ਹੈ, ਉਹ ਹੈ ਤਾਂ ਹੈਗਾ ਠੀਕ ਹੈ।
ਹੈਂ
ਬੰਡੂ ਕਿੱਧਰ ਏ?
ਹਾਂ
ਹਾਂ, ਆਹੀ ਤਾਂ ਸਾਡੇ ਕੋਲ
ਅੱਛਾ
ਉਹ ਭੋਲੂ ਬਾਈ ਦੇ ਚੱਲਦੀ ਆ
ਠੀਕ ਹੈ।
ਟਰਾ ਟਰਾ ਟਰਾਲੇ ਦਾ ਤਾਂ ਸਾਲਾ ਥੱਲਾ ਵੀ
ਬਾਈ ਦੀ ਝਾੜ ਦਾ ਤਾਂ ਬੁਰਾ ਹੀ ਹਾਲ ਆ।
ਉਹਦੇ ਕਹਿਣੇ ਚ ਕਿਹੜਾ ਨਾ ਗੁੜ ਕੱਢਦੇ ਹੁੰਦੇ ਵੀ ਥੱਲੇ ਥੱਲੇ ਰਹਿ ਗਈ ਬੱਤ, ਉਹ ਕੰਮ ਹੋ ਗਿਆ। ਪਰਾਂ ਦੇ ਪਵਾ ਲਾ, ਉਹ ਭਰ ਜਾਣਾ।
ਉਹ ਹਜੇ ਹਰਾ ਯਾਰ, ਉਹ ਪੰਜ ਸੱਤ ਦਿਨ
ਆ ਕਿਆ ਹੋ ਗਿਆ ਵਿੱਚੇ ਬੋਲੀ ਜਾਣੇ।
ਨਹੀਂ ਨਹੀਂ, ਦੀਵਾਲੀ ਦੀਵਾਲੀ ਦਾ।
ਨਹੀਂ ਪੰਜ ਸੱਤ ਦਿਨ ਤੱਕ ਬਣਾਵਾਂਗੇ, ਦੀਵਾਲੀ ਤੱਕ। ਦੀਵਾਲੀ ਤੋਂ ਬਾਅਦ ਫਿਰ ਗੰਨਾ ਬੀਜਾਂਗੇ।
ਅੱਛਾ ਚਲੋ ਠੀਕ ਆ, ਸਾਡੇ ਤਾਂ ਠੀਕ ਆ, ਨਹੀਂ ਲੋਕਾਂ ਦਾ ਬਹੁਤ ਜ਼ਿਆਦਾ
ਹਾਂਜੀ ਹਾਂ
ਸਾਡੇ ਊਂ ਨਹੀਂ, ਸਾਡੇ ਚੂਹੇ ਨੇ ਨੁਕਸਾਨ ਕਰਿਆ ਪਤਾ।
ਆ ਬਾਈ ਆ ਗਿਆ,
ਹੈ।
ਉਹ ਉੱਥੇ ਚੂਹੇ ਨੇ ਬਹੁਤ ਨੁਕਸਾਨ ਕਰਿਆ ਪਤਾ,
ਚੂਹੇ ਨੇ ਤਾਂ ਹਾਂ, ਚੂਹੇ ਨੇ ਬਹੁਤ
ਚੂਹੇ ਨੇ ਸਭ ਤੋਂ ਜ਼ਿਆਦਾ ਨੁਕਸਾਨ।
ਇਹ ਤਾਂ ਹੈ।
ਜਿਹਦੇ ਹੁਣ ਪੰਜ ਪੰਜ ਚਾਰ ਚਾਰ
ਉਹ ਮਿੱਠੂ, ਓ ਮਿੱਠੂ, ਮੈਂ ਇਹਨੂੰ ਹੱਥ ਮੈਂ ਕਿਹਾ ਵੀ ਦਾਣੇ ਪਵਾ ਲਾ, ਟਰਾਲਾ ਵਾਧਾ ਰੋਜ਼।
ਬਿਮਾਰੀ ਪਈ ਵੀ ਬਿਮਾਰੀ ਆ।
ਬਿੰਦਰ ਨੂੰ ਮੈਂ ਕਿਹਾ ਪੁੱਛ ਲਾ,
ਕਾ ਕਦੇ ਬਜਰਮਾ ਵੱਜ ਜਾਂਦਾ, ਕਦੇ ਉੱਪਰ ਵੱਜ ਜਾਂਦਾ।
ਹੁਣ ਉੱਪਰ ਨੂੰ ਵੱਧ ਗਿਆ ਹੈ। ਇਹ ਤੈਨੂੰ ਉਡੀਕਦੇ, ਤੂੰ ਉੱਧਰ ਫਿਰਦਾ।
ਜਵੀ ਵੀ ਖਾਣੀ ਹੈ ਬਹੁਤ,
ਹੁਣ ਇਹ ਜੀ ਕਰਦਾ ਟਰਾਲੇ ਨੂੰ।
ਓ
ਤੁਹਾਡੀ ਜਵੀ ਬਹੁਤ ਖਾਣੀ ਉੱਤੇ। ਕੋਈ ਨਹੀਂ, ਕੱਲ ਮੈਂ ਦੇਖੀ ਉਹਨਾਂ ਵਾਸਤੇ ਬੀਜੀ ਹੈ।
ਇਹ ਇਹ ਜਿੱਥੇ
ਹਾਂ ਫੇਰ ਠੀਕ।
<laughs>
ਇਹ ਦਾਨੀ, ਇਹ ਦਾਨੀ ਸੱਜਣ।
ਆ ਫੇ ਬਾੜ ਆਉਂਦਾ ਜਾ ਕੇ। ਨਾ ਕਿਹੜਾ ਕੌਣ ਖਾਣੀ ਹੈ?
ਓ
ਉਹ ਗੁੱਜਰਾਂ ਦੀਆਂ ਬੱਕਰੀਆਂ ਜੀਆਂ।
ਅੱਛਾ ਅੱਛਾ।
ਰਣਜੀਤ ਸਿੰਘਾਂ ਦੇ
ਨਾ ਇਹਨਾਂ ਉਹ ਦੋ ਸਾਲ ਦੁੱਧ ਹੈ ਨਹੀਂ ਮੇਰੇ ਕਿੱਥੇ ਕਿੱਥੇ ਕਰਦੇ ਨੇ।
ਉਹਨਾਂ ਨੇ ਬੀਜਤੀਆਂ ਹੈ
ਉਹ ਲਿਆ ਦਾਤੀ, ਉਹ ਫੜਦੇ ਲਾਗ ਪਰ ਉਹ ਉੱਧਰ ਰੋਡ ਤੇ ਜਾ, ਉੱਥੇ ਮੂਹਰੇ ਪਈ ਆ, ਜਾ।
ਸਾਡੇ ਵੱਢ ਕੇ
ਜਾਂ ਵੱਡ ਵੱਡ ਪਾਈ
ਟਰੈਕਟਰ ਟਰੈਕਟਰ 'ਚ ਪਈ ਪਿੱਛੇ ਹੈ ਜਾ।
ਦਾਤੀ ਟਰੈਕਟਰ 'ਚ ਪਈ ਜੇ ਲੈ ਕੇ ਜਾਣੀ।
ਬੱਕਰੀਆਂ ਇੱਕ ਨੇ ਛੱਡੀ ਫਿਰਦੇ ਆ ਕਹੋ।
ਉਹ ਫਿਰਦੇ ਮੈਸਾਂ ਲਈ,
ਉਹ ਧਾਨ ਖਾਣ ਲੱਗ ਗਿਆ ਉਹ ਦੇਖਾ ਆਪ
ਉਹ ਮੈਸਾਂ ਲਈ ਫਿਰਦੇ ਆ,
ਉਹ ਆ ਗਿਆ ਪਿੱਛੇ ਜਵਾਬ ਦੇ।
ਉੱਧਰ ਫਿਰਦੇ
ਉਧਰ ਲੰਘੇ ਲੈ ਕੇ।
ਉਹ ਆ ਗਿਆ।
ਚੱਲ ਕੋਈ ਨਹੀਂ।
ਹੈ।
<laughs> ਹੁਣ ਕਿਆ ਖਰਾਬ ਕਰਤਾ ਤੁਸੀਂ?
ਇਹਦੇ ਹੈੱਡਫੋਨ ਲਾ ਦੇ ਲਿਆ ਕੇ ਦੋ।
ਓ ਕਿਆ ਹੋ ਗਿਆ, ਚੈਨ ਉਤਰ ਗਈ ਆ?
ਉਹ ਲੋਕ ਜਿਹਾ ਟੁੱਟ ਗਿਆ,
ਆਹੋ ਹੁਣ ਪਿੱਛੇ ਤਾਂ ਇਹਨੂੰ ਸਪੋਰਟ ਲਾਈ ਵੀ ਬਿੱਠੂ।
ਲੌਕ ਖੁੱਲ ਗਿਆ ਉਹ। ਹੋਰ ਹੁਣ ਆ ਕਸੂਤੀ ਜਗ੍ਹਾ।
ਬੈਠਾ ਨਹੀਂ ਨਾ ਜਾਂਦਾ ਜਾਂ ਤਾਂ ਢੋਲ
ਉਹ ਵੇਖ ਲੈ, ਕਹਿੰਦਾ ਕਹਿੰਦਾ ਬੈਲਟ ਪਾ ਲਾ।
ਹਾਂ ਇਹ ਵੀ ਗੱਲ, ਗੱਲਾਂ ਆਉਂਦੀਆਂ ਉਹਨੂੰ।
ਉਹ ਗੱਲਾਂ ਆਉਂਦੀਆਂ ਇਹਨਾਂ ਨੂੰ।
ਬਿੰਦਰ ਟੀਚਰਾਂ ਕਰਦਾ ਹੈ,
ਵੱਢ ਲਈ ਹੋਣੀ ਜੀਰੀ, ਇਹ ਤਾਂ ਕਰਦਾ।
ਚੱਲੇ ਇਹਦੇ
ਅੱਛਾ ਅੱਛਾ, ਕਾ
ਤਾਂ ਹੀ ਤਾਂ ਫਿਰਦੇ ਅੱਜ ਮਗਰ ਮਗਰ।
ਤਾਂ ਹੀ ਤਾਂ ਮਗਰ
ਫੇਰ ਨਾ ਟੀਚਰ ਕਰ, ਹਲੇ ਟੀਚਰ ਨਹੀਂ ਮਹਿੰਗੀ ਹਲੇ ਕਾ।
ਔਖਾ ਹੋ ਜਾਣਾ ਫਿਰ।
ਇਹਦੇ ਵੱਢਣ ਜਾਣਾ ਇਹਨਾਂ ਨੇ ਹੁਣ।
ਹਾਂ
ਹਾਂ, ਇਹ ਤੇਰੇ ਨੰਬਰ ਆ ਹੈ।
ਹੂੰ ਹੂੰ
ਹਾਂ,
ਬਸ ਹੋਰ ਦਸ ਵੀਹ ਮਿੰਟ ਰੁਕ ਬਸ।
ਚੱਲੇ ਬਸ,
ਉਹ ਇਹਦੇ ਸਾਈਡਾਂ ਸਾਈਡਾਂ ਹੀ ਭਾਰੀਆਂ ਆ, ਵਿਚਾਲੇ ਤਾਂ ਕੁਝ ਵੀ ਨਹੀਂ ਆ।
ਕਰੀਏ ਕਿਆ ਹੁਣ?
ਵਿਚਾਲੇ ਹੁਣ ਆਪ ਕੱਢਦੀ ਏ ਜਿਹੜੀ ਹੈਗੀ ਹੈਗੀ।
ਹਾਂ ਇਹ ਰੱਬ ਦੇ ਰੰਗ ਆ ਹੁਣ। ਐਤਕੀ
ਚਾਹੇ ਉਹਨੇ ਬਰਮੇ ਵਾਲੀ
ਦਾਣੇ ਕੱਢਣ ਵਾਲੇ।
ਦਾਣੇ ਕੱਢਣ
ਇਹ ਥੋੜੀ ਦੂਈ ਪਿੰਨ ਪਤਾ ਨਹੀਂ ਕਿੱਥੇ ਰੱਖੋਗੀ ਮੇਰੇ ਤੇ ਭੈਣ ਚੋਦ।
ਲੈ ਵੀ ਨਿਬੇੜ ਗਿਆ ਕੰਮ ਹੈ।
ਨਿਬੜ ਗਿਆ।
ਪਹਿਲਵਾਨ ਐਤਕੀ ਤਾਂ ਜ਼ਿਮੀਂਦਾਰਾਂ ਦਾ ਔਖਾ ਹੀ ਆ।
ਜਾਂ ਤਾਂ ਤੁਹਾਡੀ ਪੈਂਤੀ ਕੁਆਂਟਲ ਨਿਕਲਦੀ ਆ, ਜਦ ਤੂੰ ਛਾਲਾ ਵੀ ਬਹੁਤ ਮਾਰਦੇ। ਹਾਂ ਠੀਕ ਨਹੀਂ
ਉਹ
ਉਹ ਤਾਂ ਮੈਂ ਤਾਂ ਆਪ ਕਹਿੰਦਾ ਵੀ ਐਤਕੀ ਹਰਬੀ ਚਰਬੀ ਝੱਲਣੀ ਪੈਣੀ ਆ,
ਇਹਦਾ ਹੁਣ ਜਿਹੜਾ ਨਿਕਲਿਆ ਨਿਕਲਿਆ, ਕੁਝ ਨਹੀਂ ਕਰ ਸਕਦੇ।
ਉਹ ਨਹੀਂ ਕਰ ਸਕਦੇ।
ਚਲੋ ਵਧੀਆ ਜਿਹੜੀ ਹੋ ਗਈ।
ਵਧੀਆ ਜਿਹੜੀ ਹੋ ਗਈ।
ਝਾੜ ਤਾਂ ਆਪੇ ਵੱਧ ਜਾਂਦਾ ਜਾਂ ਸਾਲਾ ਛੇ ਵੀਘੇ ਨੂੰ ਕਿੱਲਾ ਦੱਸਣਾ, ਝਾੜ ਆਪੇ ਵੱਧ ਜਾਣਾ।
ਅਸੀਂ ਕਹਿਣਾ ਬਾਈ ਸਾਡੀ ਤਾਂ ਦਵਾੜਦੀ ਆ,
ਝਾੜ ਵੱਧ ਜਾਣਾ।
ਉਹ
ਆਪੇ ਵੀਹ ਕੁਆਂਟਲ ਹੋ ਜਾਣੀ ਆ।
ਚੱਲ ਬਾੜੇ ਵਿੱਚ ਖੜਾ ਦੇ ਹਾਲੇ ਬੈਕ ਕਰਕੇ।
ਉਹ ਆਪਣਾ ਸ਼ਾਮ ਨੂੰ ਦੇ ਕੇ ਅੰਦਰ ਲਾ ਦੀ, ਨਹੀਂ ਰਾਤ ਨੂੰ ਦਸ ਵਜੇ ਠਾਲ ਲੈਂਦਾ ਇਹ।
ਮੈਂ ਕਿੱਥੇ ਖੜਾਉਂਗਾ?
ਹੈ
ਬਸ ਠੀਕ ਆ, ਬੜੇ ਖੜਾ ਦੇ ਤਾਂ ਨਹੀਂ ਘਰਾਂ ਅੰਦਰ ਖੜਾਉਣਾ, ਅੰਦਰ ਖੜਾ ਦੇ ਉੱਥੇ ਘਰਾਂ ਨਾ ਜੇ ਉਹ
ਤੇ ਖੜਾ ਲੈਣਾ ਹੋਰ ਤੇ ਨਹੀਂ ਤਾਂ ਉਹ ਹਾਲੇ ਧੁੱਪ ਜੀ ਲੱਗ ਜੂ, ਸ਼ਾਮ ਨੂੰ ਦੇਖ ਲੂੰਗਾ।
ਨਾ ਧੁੱਪਾਂ ਲਵਾ ਲਾ।
ਉੱਥੇ ਗੇਟ ਤੇ ਗਾਹਾਂ ਲੱਗ ਕੇ ਅੰਦਰ ਖੜਾਉਣਾ, ਉੱਥੇ ਖੜਾ ਦੇ।
ਦਸ ਬਹੁਤ ਆ।
ਪਟਾਸ ਤਾਂ ਹੋਣੀ ਉਹ, ਹੁਣ ਕਰੀਏ ਕੀ ਆ?
ਸਾਫ ਦੋਸਤੋ ਸਾਫ ਕਹਿੰਦਾ ਉਹ,
ਫਿਰ ਇਹਨੂੰ ਪਹਿਲਾਂ ਲੰਘ ਜਾਂਦੀ ਅੰਦਰ।
ਹੈ ਪਟਾਸ ਗਿਆ ਉਹਨੇ, ਕਿਆ ਗਿਆ ਮਿੱਠੂ?
ਸਾਫ ਕਹਿੰਦਾ ਹੈ।
ਅਰੇ ਪਟਾਸ ਕਹਿੰਦਾ।
ਰਾਤ ਤਾਂ ਪਿੱਛੇ ਸਿੱਟੀ ਜਾਂਦੀ ਆ ਇਹ।
ਇਹਨੂੰ ਮੂਹਰੇ ਕਰ ਲੈ, ਇਹ ਅੰਦਰ ਲੰਘ ਜੂਗਾ ਇਸੇ ਬਾਅਦ ਗਾਹਾਂ ਤੂੰ
ਪੱਖਾ ਟਾਈਟ ਕਰਿਆ ਵਾ ਹੋਣਾ, ਕਿਆ ਪਤਾ। ਜੇ ਘਰਾਂ ਲੈ ਜਾਣਾ ਤਾਂ ਦੱਸ ਦੇ, ਜੇ ਬਾੜੇ 'ਚ ਖੜਾਉਣਾ ਤਾਂ ਦੱਸ ਦੇ।
ਘਰਾਂ ਖੜਾ ਦਾਂਗੇ
ਘਰੇ ਖੜਾ ਦੇ ਇੱਕ ਨੇ ਇਹਨਾਂ ਦੇ ਉੱਥੇ,
ਉੱਥੇ ਵੀ ਵਿਹੜੇ 'ਚ ਤਾਂ ਮੈਂ ਖੜਾਉਣਾ ਪੈਣਾ।
ਤੇ ਗਾਹਾਂ ਇਹਨੂੰ ਲਿਖਾ ਲਾ
ਫਿਰ
ਤੂੰ ਲੈ ਜਾ ਕੱਢ
ਮੂਹਰੇ।
ਤੂੰ ਅੰਦਰ ਲਾ, ਮੂਹਰੇ ਲਾ ਫਿਰ ਆਪਣਾ।
ਲਾ।
ਨਹੀਂ
ਮੈਂ ਤਾਂ।
ਇਹਦਾ ਅੰਦਰ ਭਜਾ ਦੇ ਪਰਲੇ ਸ਼ੈੱਡ 'ਚ।
ਕਿਉਂ ਇਹਨੇ ਧੁੱਪਾਂ ਲਾਉਣੀ ਮੜੀ?
ਮੈਂ ਮੈਂ ਵੀ ਤਾਂ ਧੁੱਪਾਂ ਲਾਉਣੀ ਆ ਉੱਥੇ।
ਵੀ ਇਹਦਾ ਮੂਹਰੇ ਖੜਾ ਰਹੂਗਾ ਇੱਧਰ ਉੱਲੀ ਸਾਈਡ, ਤੂੰ ਗਾਹਾਂ ਕਰਦੀ ਗਾਹਾਂ ਆਪਣਾ ਉਹ ਆਪਣੇ।
ਰਸਤਾ ਫਿਰ ਰਸਤਾ ਰੁਕ ਜਾਣਾ। ਲਓ ਜੀ ਚੱਲੀਏ ਲੈ ਕੇ ਘਰ ਨੂੰ। ਹੁਣ ਬੀਜਦੇ ਇਹਦੇ ਵਿੱਚ ਫਿਰ ਆਪਾਂ ਜਵੀ, ਰੱਬ ਦੀ ਕਿਰਪਾ ਕਹਿੰਦਾ ਨਾ, ਸੌਰੀ ਜਵੀ ਕਹਤਾ, ਬਰਸੀਨ ਸੁਪਰ ਸੀਡਰ ਕਾ ਬੁਹਾ ਕੇ ਬਰਸੀਨ ਬੀਜ ਦਈਏ।